ਪਿੱਛੇ ਵੇਖ ਕੇ।
ਪੱਗ ਬੰਨ੍ਹੀ ਸੀਗੀ, ਪੱਗ ਲਾਹੀ ਉਹਨਾਂ ਦੀ, ਹਨਾ, ਬੇਅਦਬੀ ਕੀਤੀ ਹੈ ਪੱਗ ਦੀ। ਨਾਲ ਹੀ ਉਹਨਾਂ ਨੇ ਗਾਤਰਾ ਪਾਇਆ ਹੋਇਆ ਹੈ, ਸਰੂਪਾਂ ਦਾ ਜਿਹੜੀ ਹੈਗੀ ਆ ਉਹ ਬੇਅਦਬੀ ਕੀਤੀ ਹੈ। ਉਹ ਇੱਕ ਦੂਜੇ ਦੇ ਕੱਪੜੇ ਵੀ ਫਾੜੇ ਹੈ, ਦੂਜਾ ਬੈਲਟ ਪੇਪਰ ਵੀ ਫਾੜ ਕੇ ਸੁੱਟ ਗਏ, ਕੈਮਰੇ ਜਿਹੜੇ ਆ ਸਵਿਚ ਕੱਢ ਗਏ। ਕਿੱਧਰ ਦੀ ਗੁੰਡਾਗਰਦੀ ਹੈ ਬਈ ਇਹ?
ਠੀਕ ਮੈਡਮ, ਕਰ ਰਹੇ ਹਾਂ, ਦੱਸਿਆ ਇਹਨਾਂ ਨੂੰ।
ਹਨਾ, ਇਲੈਕਸ਼ਨ ਕਮਿਸ਼ਨ ਤੋਂ ਵੀ ਇਹਨਾਂ ਦੇ ਪਰਚਾ ਕਰਾਓ ਜਿਸ ਤਰੀਕੇ ਦੀ ਗੁੰਡਾਗਰਦੀ ਕਰ ਰਹੇ। ਆਹ ਦੇਖੋ, ਦੇਖੋ ਤੁਸੀਂ, ਆਹ ਡਾਂਗਾਂ ਮਾਰੀਆਂ ਜੇ। ਔਰ ਸਾਡੇ ਦੋ ਤਿੰਨ ਬੰਦੇ ਤੇ ਇਹਨਾਂ ਦੇ ਉਹੀ ਹਜੂਮ ਭਰ ਕੇ ਆਇਆ ਗੁੰਡਾਗਰਦੀ ਕਰਨ ਵਾਸਤੇ।
ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਕਿ ਜੇ ਕੈਮਰੇ ਲੱਗੇ ਆ ਜੀ?
ਹੋਈਆਂ ਹੋਣਗੀਆਂ, ਹੋਈਆਂ ਹੋਣਗੀਆਂ ਜੀ, ਜੇ ਇਹਨਾਂ ਨੇ ਕੈਮਰੇ ਨਾ ਬੰਦ ਕੀਤੇ ਹੋਏ ਤੇ ਹੋਈਆਂ ਹੋਣਗੀਆਂ। ਮੈਂ ਤੇ ਚਾਹੁੰਦੀ ਹਾਂ, ਮੈਂ ਪੁਲਿਸ ਤੋਂ ਡਿਮਾਂਡ ਕਰਦੀ ਹਾਂ, ਸਾਰੀ ਫੁਟੇਜ ਜਿਹੜੀ ਹੈ ਕੱਢੋ। ਡੀਵੀਆਰ ਤੇ ਨਹੀਂ ਚੱਕੀ ਇਹਨਾਂ ਨੇ?
ਨਹੀਂ ਜੀ ਨਹੀਂ, ਇੱਥੇ ਹੀ ਹੈ ਸਾਰਾ ਕੁਛ।
ਇੱਥੇ ਹੈ ਨਾ, ਇਹ 'ਚ ਸਾਰੀ ਫੁਟੇਜ ਹੋਣੀ ਹੈ।
ਹਾਂਜੀ।
ਇਹ ਫੁਟੇਜ ਸਾਰੀ ਦੀ ਸਾਰੀ ਕੱਢ ਕੇ ਮੀਡੀਆ ਦੇ ਸਾਹਮਣੇ ਰੱਖੀ ਜਾਵੇ, ਠੀਕ ਹੈ ਨਾ?
ਜੀ ਮੈਡਮ।
ਇਹਨਾਂ ਦੀ ਗੁੰਡਾਗਰਦੀ ਆਪੇ ਸਾਹਮਣੇ ਆ ਜਾਣੀ ਹੈ। ਇਹ ਤੁਹਾਡੀ ਜੌਬ ਲੱਗੀ ਹੈ ਇੱਥੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਡਿਆ।
ਇਹਦੇ ਕੋਈ
ਦੇਖ ਸਕਦੇ ਹੋ ਕਿ ਜਿਹੜੇ ਡਿਊਟੀ ਕਰਾ, ਮੈਂ ਕੀ ਗੱਲ ਹੋਈ ਹੈ ਇੱਥੇ?
ਬੇਟਾ, ਤੁਹਾਡੇ ਮੈਨੇਜਰ ਵਾਸਤੇ ਹੈ।
ਇਹਨਾਂ ਘਬਰਾਉਣ ਦੀ ਲੋੜ ਨਹੀਂ ਹੈ, ਇਹ ਤੁਹਾਡੇ ਮੈਨੇਜਮੈਂਟ ਵਾਸਤੇ ਹੈ।
ਮੈਮ, ਕੀ ਨਾਮ ਹੈ ਤੁਹਾਡੇ ਮੈਨੇਜਰ ਵਾਸਤੇ? ਨਹੀਂ, ਕੀ ਗੱਲ ਕੀ ਹੋਈ ਸੀ?
ਅੱਜ ਤੋਂ ਬਾਅਦ ਕਦੀ ਕੋਈ ਹਿੰਮਤ ਨਹੀਂ ਕਰੂਗਾ। ਮੈਂ ਵੀ ਕੁੜੀ ਹਾਂ,
ਕੀ ਗੱਲ ਹੋਈ? ਹਾਂ, ਦੇਖ ਸਕਦੇ ਹੋ ਕਿ ਜਿਹੜੀਆਂ ਅੰਦਰ ਡਿਊਟੀਆਂ ਨਿਭਾ ਰਹੀਆਂ ਸਨ, ਉਹ ਖੜੀਆਂ ਹੋਈਆਂ ਨੇ ਤੇ ਉੱਥੇ ਸੋਨੀਆ ਮੈਮ ਪਹੁੰਚੇ ਹੋਏ ਨੇ ਇਹਨਾਂ ਦੇ ਵੱਲੋਂ ਉਹਨਾਂ ਨੂੰ।
ਬੋਲਣਾ ਚਾਹੀਦਾ ਹੈ। ਜਿਹੜਾ ਬੰਦਾ ਗਲਤ ਕਰਦਾ ਨਾ, ਉਹ ਸਟਰੋਂਗ ਹੁੰਦੀ ਹੈ, ਕੁੜੀਆਂ ਸਟਰੋਂਗ ਹੁੰਦੀਆਂ ਹੈ, ਠੀਕ ਹੈ? ਆਪਾਂ ਸਟਰੋਂਗਲੀ ਬੋਲਣਾ ਹੈ, ਰੋਣਾ ਨਹੀਂਗਾ ਆਪਾਂ।
ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਗਾਲੀ ਗਲੋਚ ਇੱਥੇ ਕੀਤੀ ਗਈ ਉਹਨਾਂ ਦੇ ਵੱਲੋਂ ਤੇ ਸੀਸੀਟੀਵੀ ਦੇ ਵਿੱਚ ਤਸਵੀਰਾਂ ਜਿਹੜੀਆਂ ਕੈਦ ਹੋਈਆਂ ਨੇ ਤੇ ਮੈਡਮ Sonia Mann ਪਹੁੰਚੇ ਹੋਏ ਨੇ ਉਹਨਾਂ ਦਾ ਸਾਥ ਦੇਣ ਵਾਸਤੇ, ਪਰ ਸ਼ਾਂਤ ਰੂਪ ਦੇ ਨਾਲ ਜਿਹੜੀਆਂ ਚੋਣਾਂ ਹੋ ਰਹੀਆਂ ਸਨ, ਜਿਹੜੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦਿਖਾਇਆ ਗਿਆ, ਗਾਲੀ ਗਲੋਚ ਕੀਤੀ ਗਈ ਆ।
ਸਟਰੋਂਗ ਹੋ ਤੁਸੀਂ, ਜਸਟ ਬੀ ਬੋਲਡ। ਮੈਂ ਵੀ ਬੋਲਡ ਹੈ। ਹੈਲੋ, ਨਹੀਂ ਰੋਣਾ, ਰੋਣਾ ਨਹੀਂ ਹੈ, ਰੋਣਾ ਨਹੀਂ ਹੈ। ਹਿੰਮਤ।
ਦੇਖਦੇ ਹੋਇਆ ਸੋਨੀਆ ਮੈਮ ਜਿਹੜੇ ਡਿਊਟੀ ਕਰ ਰਹੀਆਂ ਨੇ ਅੰਦਰ।
ਮੈਮ, 15-20 ਜਣੇ ਦੋਨੋਂ ਸਾਈਡਾਂ ਤੋਂ। ਵੇਖੋ, ਇਹ ਤੇ ਨਾ ਸਰਾਸਰ ਗੁੰਡੇਗਰਦੀ ਹੈ। 15-20 ਜਾਣੇ, ਮਤਲਬ ਤੁਸੀਂ ਸੋਚੋ ਗੇਟ ਬੰਦ ਕਰ ਲੈਣ। ਇਹ ਕੁੜੀਆਂ ਨੇ, ਰਾਈਟ? ਇਹਨਾਂ ਦੀ ਸੇਫਟੀ ਵਾਸਤੇ ਕੌਣ ਕੌਣ ਖੜਾ ਹੈ ਇੱਥੇ? ਇਹ ਕੋਈ ਮਤਲਬ ਬਣਦਾ ਹੈ? ਸ਼ਾਂਤੀਮਈ ਵਿਚਾਰੀਆਂ ਇਲੈਕਸ਼ਨ ਕਰਾਉਣ ਵਾਸਤੇ ਆਈਆਂ, ਇਹਦਾ ਮਤਲਬ ਐਕਟ ਲੱਗਣਾ ਚਾਹੀਦਾ ਹੈ। ਤੁਸੀਂ ਸੋਚੋ, ਉਹ ਵਿਚਾਰੀ ਰੋਂਦੀ ਪਈ ਹੈ, ਕਿੰਨਾ ਡਿਸਕਰੇਜ ਫੀਲ ਹੁੰਦਾ ਹੈ ਇਨਸਾਨ ਨੂੰ। ਕੀ ਕੁੜੀਆਂ ਦੀ ਸੇਫਟੀ ਹੈ?
ਮੈਮ, ਲੱਗਦਾ ਕਿ ਅਧਿਕਾਰੀਆਂ ਵੱਲੋਂ ਕੋਈ ਫਿਰ ਪਿੱਛੇ ਕੋਈ ਕਾਰਵਾਈ ਨਹੀਂ ਕੀਤੀ ਗਈ ਜਦੋਂ ਅੰਦਰ ਹੋਏ? ਪੁਲਿਸ ਵਾਲਿਆਂ ਦੇ ਉੱਪਰ ਕਾਰਵਾਈ ਦੀ ਮੰਗ ਕਰ ਰਹੇ ਹੋ?
ਰੋਣਾ ਨਹੀਂ ਆਪਾਂ, ਰੋਣਾ ਨਹੀਂ ਬਿਲਕੁਲ ਵੀ।
ਪੁਲਿਸ ਵਾਲਿਆਂ ਦੇ ਉੱਪਰ ਕਾਰਵਾਈ ਦੀ ਮੰਗ ਕਰ ਰਹੇ ਹੋ?
ਵੇਖੋ, ਮੇਰੀ ਗੱਲ ਸੁਣੋ, ਨਹੀਂ ਕੀਤੀ ਗਈ ਪੁਲਿਸ। ਤੁਸੀਂ ਸੋਚੋ, ਪੁਲਿਸ ਨੂੰ ਵੀ ਇਹਨਾਂ ਨੇ ਡਰਾਇਆ ਧਮਕਾਇਆ ਹੈ, ਰਾਈਟ? ਸਮਝ ਲੱਗੀ ਤੁਹਾਨੂੰ ਕਿੰਨੇ ਗੁੰਡਾਗਰਦੀ ਕਰ ਰਹੇ ਹੈ ਅਕਾਲੀ ਦਲ?
ਪਹਿਲਾਂ ਉਹ ਸ਼ਾਰਟ ਸ਼ਾਰਟ ਕਰ ਲਓ ਅੱਗੇ।
ਬਾਬਾ ਜੀ।
ਭਲਵਾਨ ਜੀ, ਪਿੱਛੇ।
ਉਹ ਸਮੈਕ ਵੀ ਵੇਚਦਾ ਜੇ, ਤਿੰਨੇ ਪਿਓ ਪੁੱਤ ਹੀ ਵੇਚਦੇ ਜੀ। ਤੇ ਉਹ ਉਧਰੋਂ ਬਲਕਰਨ ਜੇ ਪੀਏ ਵੀ ਇੱਥੋਂ ਦਾ, ਉਹ ਸਾਡੇ ਪਿੰਡ ਦਾ ਜੀ, ਉਹਨਾਂ ਮਤਲਬ ਵੀ ਧੱਕੇਸ਼ਾਹੀ ਕੀਤੀ ਸਾਡੇ ਨਾਲ।
ਅਕਾਲੀ ਦਲ ਨੇ?
ਹਾਂਜੀ, ਹਾਂਜੀ।
ਦੇਖ ਹੀ ਰਹੇ ਹੋ ਤੁਸੀਂ ਸਾਰਾ ਕੁਝ।
ਮੈਡਮ, ਨਜਾਇਜ਼ ਅਸਲਾ ਉਹਨਾਂ ਦੇ ਕੋਲ ਜੀ, ਸਾਡੇ ਕੋਲ ਅਸਲਾ ਇੱਥੇ ਲੈ ਕੇ ਆਏ, ਸਾਡੇ ਗਲ ਪਏ, ਵੇਖੋ ਸਾਡੇ ਸਾਰੇ ਲੀੜੇ ਪਾੜੇ ਆ।
ਤੁਸੀਂ ਆਹ ਦੇਖ ਸਕਦੇ ਹੋ, ਇਹ ਲੀੜੇ ਪਾੜੇ ਗਏ ਹੈ, ਹਨਾ?
ਮੇਰੀ ਦਸਤਾਰ ਲਾਹੀ ਗਈ ਹੈ ਜੀ।
ਆ ਬਾਬਾ ਜੀ ਦਸਤਾਰ ਲਾਹੀ ਗਈ ਹੈ। ਇਹ ਅਕਾਲੀ ਦਲ ਦੀ ਅਕਾਲੀ ਦਲ ਹੈ, ਠੀਕ ਹੈ, ਇਹ ਅਕਾਲੀ ਦਲ ਹੈ ਕਿ ਤੁਸੀਂ ਬਾਬਾ ਜੀ, ਆ ਬਾਬਾ ਜੀ ਸਰੂਪ ਦੇ ਵਿੱਚ ਹੈ, ਠੀਕ ਹੈ, ਗਾਤਰਾ ਪਾਇਆ ਹੈ, ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ ਹੈ ਇਹ ਅਕਾਲੀ ਦਲ ਵਾਲਿਆਂ ਨੇ। ਇਹ ਕਾਹਦੀ ਅਕਾਲੀ ਦਲ ਮੰਨਦੇ ਆ? ਗੁੰਡਾਗਰਦੀ ਹੈ ਇੱਥੇ ਰਾਜਾਸਾਂਸੀ ਹਲਕੇ ਦੇ ਵਿੱਚ, ਇੱਕ ਅਕਾਲੀਆਂ ਦੀ, ਇੱਕ ਕਾਂਗਰਸੀਆਂ ਦੀ। ਸਵੇਰ ਦੀ ਸ਼ਾਂਤੀਮਈ ਤਰੀਕੇ ਦੇ ਨਾਲ ਇਲੈਕਸ਼ਨ ਚੱਲ ਰਹੀ ਹੈ, ਬਸ ਇਹਨਾਂ ਨੇ ਧਮਕੀਆਂ ਦੇਣੀਆਂ ਨੇ ਤੇ ਆਹ ਵੇਖੋ ਇਹਨਾਂ ਦੇ ਕੀ ਹਾਲਾਤ ਕੀਤੇ ਨੇ ਆਮ ਆਦਮੀ ਪਾਰਟੀ ਦੇ। ਅਸੀਂ ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕਰ ਸਕਦੇ, ਸਿੱਧੀ ਜਿਹੀ ਗੱਲ ਆ। ਜਿਨ੍ਹਾਂ ਦੇ ਨਾਮ ਇਹਨਾਂ ਨੇ ਦੱਸੇ ਆ, ਇਹਨਾਂ ਦੇ ਉੱਤੇ ਫੌਰਨ ਇਲੈਕਸ਼ਨ ਕਮਿਸ਼ਨ ਵੱਲੋਂ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਨਾਮ ਦੇ ਉੱਤੇ।
ਮੈਡਮ, ਨਜਾਇਜ਼ ਅਸਲਾ ਲੈ ਕੇ ਆਏ ਜੀ, ਵੈਪਨ ਹੈ ਉਹਨਾਂ ਬੰਦਿਆਂ ਕੋਲ, ਗੁਰਸੇਵਕ ਸਿੰਘ ਕੋਲ ਇੱਥੇ, ਗੁਰਮਾਲਕ ਸਿੰਘ ਇੱਕ ਮੈਡਮ, ਅੰਮ੍ਰਿਤਪਾਲ ਸਿੰਘ, ਕੁਲਦੀਪ ਸਿੰਘ ਦਾ ਮੁੰਡਾ ਮੈਡਮ, ਇਹਨਾਂ ਦੇ ਕੋਲ ਨਜਾਇਜ਼ ਵੈਪਨ ਆ।
ਤੁਸੀਂ ਇਹ ਸੋਚੋ, ਆ ਕੇ ਬੈਲਟ ਪੇਪਰ ਫਾੜਦੇ ਪਏ ਐ, ਅੰਦਰ ਵੜ ਕੇ ਗੁੰਡਾਗਰਦੀ ਕਰਦੇ ਪਏ ਐ, ਤੇ ਇਸ ਤੋਂ ਉੱਤੇ ਇਹਨਾਂ ਦੀ ਕੀ ਗੁੰਡਾਗਰਦੀ ਹੋਊਗੀ? ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈ, ਕਿੰਨੀ ਤੁਸੀਂ ਸਵੇਰ ਦੇ ਸਾਡੇ ਨਾਲ ਹੀ ਹੋ, ਕਿੰਨੇ ਸ਼ਾਂਤੀ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਭੁਗਤਾ ਰਹੇ ਹਾਂ, ਬਟ ਇਹਨਾਂ ਦੀ ਗੁੰਡਾਗਰਦੀ ਵੇਖ ਲਓ। ਇੱਥੇ ਹੁਣ ਅਸੀਂ ਵਿਚਾਰੇ ਆ ਬਾਬਾ ਜੀ ਖੜੇ ਆ, ਇਹ ਖੜੇ ਆ, ਇਹਨਾਂ ਨੂੰ ਇਹਨਾਂ ਨੇ ਆ ਇਸ
ਪਰ ਉਹ ਇਲਜ਼ਾਮ ਸੱਤਾ ਧਿਰ ਤੇ ਲਾ ਰਹੇ।
ਮੈਡਮ ਜੀ, ਇੱਥੇ ਫੇਰ ਉਹ ਇਹੋ ਗੱਲ ਕਹਿ ਕੇ ਲਲਕਾਰੇ ਮਾਰ ਗਏ ਵੀ ਤੈਨੂੰ ਨਹੀਂ ਛੱਡਣਾ।
ਵੇਖੋ ਤੁਸੀਂ।
ਪਰ ਉਹ ਸੱਤਾ ਧਿਰ ਤੇ ਇਲਜ਼ਾਮ ਲਗਾ ਰਹੇ ਵੀ ਉਹਨਾਂ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ।
ਵੇਖੋ, ਮੇਰੀ ਗੱਲ ਸੁਣੋ, ਤੁਸੀਂ ਸਾਡੇ ਨਾਲ ਹੋ, ਪ੍ਰੈਸ ਵਾਲੇ ਸਵੇਰ ਦੇ, ਮੈਨੂੰ ਦੱਸਿਓ ਇੱਕ ਗੱਲ, ਹੁਣ ਤੇ ਤੁਸੀਂ ਵੀ ਸਬੂਤ ਹੋ ਇਸ ਗੱਲ ਦਾ, ਅਸੀਂ ਨਾਲ ਹੀ ਹੈ ਇਕੱਠੇ ਸਾਰੇ ਜਾਣੇ। ਕਿਹੜੀ ਕਿਹੜੀ ਸੱਤਾਧਰ ਧੱਕੇਸ਼ਾਹੀ ਕਰ ਰਹੀ ਹੈ?
ਸਰ, ਸੱਤਾਧਰ ਦਾ ਧੱਕਾ ਹੁੰਦਾ ਤੇ ਸਰ ਸਾਡੇ ਨਾਲ ਇੰਜ ਹੁੰਦਾ ਸਰ? ਅਸੀਂ ਤੇ ਬੰਦੇ ਹੀ ਚਾਰ ਆ ਤੇ ਉਹਨਾਂ ਕੋਲ ਬੰਦੇ 50 ਨੇ।
ਉਹੀ ਜਿਵੇਂ
ਜੇ ਅਸੀਂ ਝਗੜਾ ਕਰਨਾ ਤਾਂ ਅਸੀਂ ਬੰਦੇ ਸੱਦੇ ਹੁੰਦੇ ਜੀ, ਉਹਨਾਂ ਦੇ ਬੰਦੇ 50 ਬੰਦੇ ਆ ਕੇ ਗਲ ਪਏ ਜੀ ਅੰਦਰ ਸਾਡੇ।
ਸਰ, ਤੁਸੀਂ ਵੇਖੋ ਵੀ ਸੱਤਾਧਾਰੀ ਵਾਲੇ ਬੰਦੇ ਦੇ ਹਮਲਾ ਹੋਣ ਡਿਆ ਇਹ, ਜੇ ਉਹ ਇਸ ਤਰੀਕੇ ਨਾਲ ਹੁੰਦਾ, ਇਸ ਲਹਿਜੇ ਦੇ ਨਾਲ ਚੱਲਦਾ ਤੇ ਸਰ ਏਦਾਂ ਹਮਲਾ ਥੋੜੀ ਹੋਣਾ ਸੀ।
ਆਪੇ ਸੋਚੋ ਤੁਸੀਂ, ਇਹ ਤੇ ਉਹੀ ਹੈ ਨਾ, ਭਿੰਡੀ ਸੈਦਾਂ ਵਾਲਾ ਹਿਸਾਬ ਕਿਤਾਬ ਹੈ, ਜਿਵੇਂ ਉੱਥੇ ਹੋਇਆ ਹੈ।
ਹੋ ਰਹੀ ਸੀ, ਪਰ ਇੱਥੇ ਰਮਸ਼ਪੁਰਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ।
ਵੇਖੋ ਜੀ, ਬੜੀ ਬੁਰੀ ਗੱਲ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ ਸਾਰੇ ਇਸ ਗੱਲ ਦੇ ਸਬੂਤ ਹੋ, ਪ੍ਰੈਸ ਵਾਲੇ ਸਵੇਰ ਦੇ ਤੁਸੀਂ ਮੇਰੇ ਨਾਲ ਨਾਲ ਹੀ ਹੋ। ਅਸੀਂ ਕਿੰਨੀ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਭੁਗਤਾਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਕਿਤੇ ਕਹਿ ਰਹੇ ਹਾਂ ਵੀ ਨਹੀਂ, ਸਹੀ ਤਰੀਕੇ ਦੇ ਨਾਲ ਸਾਰਿਆਂ ਨੇ ਚੱਲਣਾ ਹੈ। ਬਟ ਇਹ ਕਿੱਡੀ ਗਲਤ ਗੱਲ ਹੈ ਕਿ ਇੱਕ ਗੁਰੂਧਾਰੀ ਬੰਦਾ ਹੈ, ਉਹਨਾਂ ਨੇ ਗਾਤਰਾ ਪਾਇਆ ਹੋਇਆ, ਉਹਨਾਂ ਦੇ ਸਿਰ ਦੇ ਉੱਤੇ ਪੱਗ ਹੈ, ਉਹ ਲਾਹ ਦੇਣੀ ਆ ਕੇ, ਆ ਮੇਰੇ ਵੀਰ ਦੇ ਆ ਕੱਪੜੇ ਪਾੜ ਦੇਣੇ, ਕਿੰਨੇ ਕਿੰਨੇ ਗੁੰਡੇ ਅਕਾਲੀ ਦਲ ਦੇ ਪਵਾ ਦੇਣੇ, ਕਿੱਡੀ ਗਲਤ ਗੱਲ ਹੈ। ਇਹ ਕੋਈ ਮਤਲਬ ਬਣਦਾ ਹੈ ਕਿ ਅੰਦਰ ਆ ਕੇ ਤੁਸੀਂ ਬੈਲਟ ਪੇਪਰ ਪਾੜ ਰਹੇ ਹੋ? ਇਹ ਕੰਮ ਤੇ ਸੱਤਾਧਰ ਵਾਲੇ ਕਰਦੇ ਹੁੰਦੇ ਸੀਗੇ। ਸੱਤਾਧਰ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਕਰਵਾ ਰਹੀ ਹੈ ਸਵੇਰ ਦੀ, ਤੇ ਇਹ ਗੁੰਡਾਗਰਦੀ ਕਰ ਰਹੇ ਹੈ। ਪਹਿਲਾਂ ਕਾਂਗਰਸੀ ਕਰ ਰਹੇ ਸੀਗੇ, ਉਹਨਾਂ ਦੇ 307 ਦੇ ਪਰਚੇ ਹੋ ਗਏ, ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਡਰਦਿਆਂ ਨੇ। ਇਹਨਾਂ ਅਕਾਲੀ ਦਲ ਤੇ ਕਾਂਗਰਸ ਦੇ ਦਿਲ ਦੇ ਵਿੱਚ ਇੰਨਾ ਖੌਫ ਆ ਚੁੱਕਿਆ ਹੈ ਆਮ ਆਦਮੀ ਪਾਰਟੀ ਤੋਂ ਰਾਜਾ ਸਾਂਸੀ 'ਚ ਕਿ ਇਹ ਗੁੰਡਾਗਰਦੀ ਕਰਨ ਤੇ ਤਿਆਰ ਹੋ ਚੁੱਕੇ ਨੇ। ਠੀਕ ਹੈ ਜੀ, ਆਹ ਵਿਚਾਰੇ ਦੋ ਤਿੰਨ ਬੰਦੇ।
ਸਰ, ਇੱਥੇ ਆ ਕੈਮਰੇ ਲੱਗੇ ਨੇ, ਇੱਥੇ ਵੀਡੀਓ ਕਢਵਾ ਲਓ। ਉਹ ਆਪਣੀ ਗੱਡੀ 'ਚੋਂ ਹਥਿਆਰ, ਦਾਤਰ, ਕਿਰਪਾਨਾਂ ਕੱਢ ਕੱਢ ਬੰਦਿਆਂ ਨੂੰ ਦੇਣ ਦੇ, ਜਿਵੇਂ ਪ੍ਰਸ਼ਾਦ ਦਈਦਾ ਵੀ ਜਾਓ ਜਾ ਕੇ ਉਹਨਾਂ ਦੇ ਗਲ ਪਾਓ।
ਐਬਸੋਲੂਟਲੀ, ਤੁਸੀਂ ਆਪ ਸੋਚੋ, ਹਾਂ ਸਹੀ ਗੱਲ ਹੈ, ਇੱਥੇ ਕੈਮਰੇ ਲੱਗੇ ਹੋਣੇ ਆ, ਸਾਰੀ ਫੁਟੇਜ ਕਢਾਉਣੀ ਚਾਹੀਦੀ ਹੈ।
ਇੱਥੇ ਉਹ ਦੁਕਾਨ ਤੇ ਕੈਮਰਾ ਸਰ, ਸਾਰਾ ਕੁਝ ਵਿੱਚ ਪਿਆ ਵਾ।
ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੁਲਿਸ ਦੇ ਉੱਪਰ ਵੀ ਹਮਲਾ ਕੀਤਾ ਗਿਆ ਉਹਨਾਂ ਦੇ ਵੱਲੋਂ।
ਮੈਡਮ ਜੀ, ਮਾਨਾ ਇਹਦਾ ਅੰਗਰੇਜ਼ ਆ ਮੁੰਡਾ ਇੱਕ, ਉਹ ਵੀ ਅਕਾਲੀ ਦਲ ਦਾ, ਉਹ ਸਾਰੀ ਦਿਹਾੜੀ 30 ਬੰਦੇ ਲੈ ਕੇ ਤੇ ਬੈਠਾ ਰਿਹਾ ਉਹਨਾਂ ਦੇ ਬੂਥ ਤੇ।
ਮੈਡਮ, ਮੈਂ ਤੁਹਾਨੂੰ ਫੋਨ ਵੀ ਲਾਇਆ ਸੀ, ਸ਼ਾਇਦ ਤੁਸੀਂ ਚੁੱਕਿਆ ਨਹੀਂ ਆ।
ਉਹ ਚਲੇ ਗਿਆ ਵਾ, ਉਹ ਚਲੇ ਗਿਆ ਵਾ ਤੇ ਫਿਰ ਟਿੱਲੂ ਹੋਣਾ ਨੇ ਮੰਨ ਲਾ ਉਹਨਾਂ ਉਹ ਚਲੇ ਗਿਆ ਵਾ ਤੇ ਅਸੀਂ ਮੰਨ ਲਾ ਵੀ ਅੰਦਰ ਚਲੇ ਗਏ ਵੀ ਚਲੋ ਉਹ ਚਲੇ ਗਿਆ ਤੇ ਆਪਾਂ ਵੋਟਾਂ ਪਾਉਣੇ ਆ।
ਵੇਖੋ, ਅਸੀਂ ਪਹਿਲਾਂ ਦੱਸਣ ਨੂੰ ਤਿਆਰ ਆ ਤੁਹਾਨੂੰ ਵੀ ਇਹ ਕੰਮ ਹੋਣ ਡਿਆ। ਸਰ, ਨਜਾਇਜ਼ ਅਸਲਾ ਆ ਜੀ ਇੱਥੇ।
ਤੇ
ਅੰਮ੍ਰਿਤਪਾਲ ਇੱਕ ਮੁੰਡਾ ਕੁਲਦੀਪ ਸਿੰਘ ਦਾ, ਇੱਕ ਨਿਸ਼ਾਨ ਸਿੰਘ ਆ ਅਮਰੀਕ ਸਿੰਘ ਦਾ, ਇੱਕ ਉਹ ਗੁਰਸੇਵਕ ਸਿੰਘ ਬਾਹਰ, ਸਾਰੇ ਨਜਾਇਜ਼ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ ਸਰ।
ਤਾਂ ਹੁਣ ਇਹਦਾ ਕੀ ਹੱਲ ਕੀ ਹੋਵੇਗਾ? 2 ਘੰਟੇ ਰਹਿ ਗਏ ਸਵੇਰ ਦੀਆਂ। ਮੰਗ ਕੀ ਕਰ ਰਹੇ ਹੋ ਤੁਸੀਂ?
ਸਰ, ਇਹੀ ਮੰਗ, ਇਨਸਾਫ ਚਾਹੀਦਾ ਸਰ।
ਇੱਕ ਮਿੰਟ ਜੀ, ਇੱਕ ਮਿੰਟ ਜੀ ਮੈਮ।
ਤੇ ਦੇਖੋ, ਮੰਗ ਇਹੀ ਹੈ ਸਾਡਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਠੀਕ ਹੈ ਨਾ? ਆ ਜਿਹੜੇ ਬੈਲਟ ਪੇਪਰ ਫਾੜੇ ਹੈ, ਵੀਡੀਓਜ਼ ਤੇ ਸਾਰੀਆਂ ਅੰਦਰ ਦੀਆਂ ਆ ਹੀ ਜਾਣੀਆਂ ਨੇ। ਠੀਕ ਹੈ ਨਾ? ਇਹਨਾਂ ਦੇ ਉੱਤੇ, ਸਾਰਿਆਂ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ ਜੀ।
ਮੈਡਮ ਜੀ, ਉਹ ਕੈਮਰੇ ਦੀਆਂ ਉਹਨਾਂ ਸ਼ੂ ਪੁੱਟਤਾ।
ਮੈਡਮ, ਇੱਕ ਹੋਰ ਗੱਲ, ਜਿਹੜਾ ਪਿਛਲੇ 40-50 ਮਿੰਟ ਤੋਂ, ਮੈਡਮ,
ਉਹ ਕਹਿੰਦੇ ਡੀਵੀਆਰ ਚੁੱਕ ਕੇ ਲੈ ਗਏ ਜੀ ਅੰਦਰੋਂ। ਇਹ ਵੇਖੋ ਕਿੰਨਾ ਡਰ
ਤੁਸੀਂ ਆਪ ਸੋਚੋ।
40-50 ਮਿੰਟ ਤੋਂ ਪੋਲਿੰਗ ਰੁਕੀ ਹੋਈ ਹੈ, ਚੋਣ ਕਮਿਸ਼ਨ ਤੋਂ ਮੰਗ ਕਰੋਗੇ ਕਿ ਟਾਈਮ ਵੀ ਵਧਾਇਆ ਜਾਵੇ?
ਪੈ ਗਿਆ।
ਬਿਲਕੁਲ, ਅਸੀਂ ਇਹੀ ਕਹਿੰਦੇ ਆ ਕਿ ਚੋਣ ਕਮਿਸ਼ਨ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਇੱਥੇ ਆ ਜਿਹੜਾ ਝਗੜਾ ਹੋਇਆ ਹੈ, ਇਹਦੇ ਉੱਤੇ ਜਿਨ੍ਹਾਂ ਨੇ ਝਗੜਾ ਕੀਤਾ ਹੈ, ਠੀਕ ਹੈ, ਇੱਕ ਤੇ ਉਹ ਜਾ ਕੇ ਅੰਦਰ ਜਾ ਕੇ ਕਹਿੰਦੇ ਕੈਮਰੇ ਦਾ ਸਵਿਚ ਵੀ ਖਿੱਚ ਕੇ ਗਏ ਹੈ, ਰਾਈਟ? ਉਸ ਤੋਂ ਬਾਅਦ ਇਹਨਾਂ ਨੇ ਬੈਲਟ ਪੇਪਰ ਵੀ ਫਾੜੇ ਹੈ। ਇਹਦਾ ਮਤਲਬ ਗੁੰਡਾਗਰਦੀ ਕੀਤੀ ਹੈ। ਇਹਨਾਂ ਨੂੰ ਆਦਤ ਪਈ ਹੋਈ ਹੈ ਪਿਛਲੀਆਂ ਸਰਕਾਰਾਂ ਤੋਂ ਗੁੰਡਾਗਰਦੀ ਕਰਨ ਦੀ, ਠੀਕ ਹੈ ਨਾ? ਜਿਵੇਂ ਕਾਂਗਰਸ ਨੇ ਕੀਤੀ ਹੈ ਵੀ ਇਲੈਕਸ਼ਨ ਦੇ ਪੇਪਰ ਹੀ ਵਾਪਸ ਲੈ ਲਏ, ਪਹਿਲਾਂ ਕਟਵਾਤਾ, ਮਰਵਾਤਾ, ਐ ਹੀ ਇਹ ਕਰ ਰਹੇ ਹੈ। ਇਹਦਾ ਮਤਲਬ ਬੁਖਲਾਏ ਹੋਏ ਹੈ, ਡਰੇ ਹੋਏ ਹੈ ਆਮ ਆਦਮੀ ਪਾਰਟੀ ਤੋਂ ਰਾਜਸਥਾਨ ਦੇ ਵਿੱਚ ਕਿ
ਜਦੋਂ ਹਮਲਾ ਕੀਤਾ, ਖਾਕੀ ਵਰਦੀ ਉਹਨਾਂ ਦਾ ਕੋਈ ਡਰ ਨਹੀਂ ਉਹਨਾਂ ਪੁਲਿਸ ਵਾਲਿਆਂ ਦਾ ਜੀ ਜਦੋਂ ਹਮਲਾ ਕੀਤਾ ਗਿਆ?
ਸਰ, ਪੁਲਿਸ ਹੀ ਘੱਟ ਹੀ, ਉਹ ਬੰਦੇ ਜ਼ਿਆਦੇ ਸੀ।
ਨਾ ਜੀ, ਉਹਨਾਂ ਨੂੰ ਉਹਨਾਂ ਦੇ ਗਲ ਪੈਂਦੇ ਸੀ ਉਹਦੇ।
ਵੇਖੋ, ਕੈਂਡੀਡੇਟ ਜਿਹੜਾ ਮੌਜੂਦਾ ਕੈਂਡੀਡੇਟ ਆ ਅਕਾਲੀ ਦਲ ਦਾ, ਉਹ ਸਾਡੇ ਪਿੰਡ ਆ ਕੇ ਸਰ ਝਗੜਾ ਕਰਨ ਦੇ, ਦਾਤਰ ਕਿਰਪਾਨਾਂ ਫੜ ਕੇ, ਵੇਖੋ ਦੂਜੇ ਪਿੰਡ ਜਾ ਕੇ।
ਤੇ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਸਰ, ਮੰਗ ਤੇ ਸਾਫ਼ ਹੀ ਦਿਖਣ ਦਿਆ, ਸਾਨੂੰ ਇਨਸਾਫ ਚਾਹੀਦਾ। ਇਹਨਾਂ ਬੰਦਿਆਂ ਨੂੰ ਸਜ਼ਾਵਾਂ ਦੇਣ ਜਿਹੜੇ ਵੈਪਨ ਲਈ ਫਿਰਦੇ 2 ਨੰਬਰ ਦੇ, ਇਹਨਾਂ ਕੋਲੋਂ ਕਢਾਏ ਜਾਣ।
ਕਾਰਵਾਈ ਕਰੋਗੇ ਜਾਂ ਨਹੀਂ ਕਿਤੇ?
ਬਿਲਕੁਲ ਬਿਲਕੁਲ, ਮੈਂ ਵੇਖੋ ਜੀ ਆਪਣੇ ਵਰਕਰਸ ਦੇ ਨਾਲ, ਮੈਂ ਉਹਨਾਂ ਦੇ ਨਾਲ, ਲਖਵਿੰਦਰ ਲੱਖੇ ਦੇ ਨਾਲ ਵੀ ਖੜੀ ਸੀਗੀ, ਇਹਨਾਂ ਦੇ ਨਾਲ ਵੀ ਖੜੀ ਆ, ਮੈਂ ਡਟ ਕੇ ਖੜੀ ਆ।
ਜੀ।
ਵੇਖੋ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬੂਥ ਤੇ ਬੰਦੇ ਬੈਠੇ ਆ ਵਿਚਾਰੇ ਸ਼ਾਂਤਮਈ ਤਰੀਕੇ ਦੇ ਨਾਲ ਆ, ਤੁਹਾਨੂੰ ਬਾਬਾ ਜੀ ਦਾ ਫੇਸ ਵੇਖੋ ਤੁਸੀਂ, ਹੈ ਇਹਨਾਂ ਦੀ ਵੇਖੋ ਕਿਸ ਤਰੀਕੇ ਦੇ ਨਾਲ ਡਿਸਰਿਸਪੈਕਟ ਕੀਤੀ ਹੈ। ਸਭ ਤੋਂ ਪਹਿਲਾਂ ਤੇ ਬੇਅਦਬੀ ਹੈ, ਇਹ ਬੇਅਦਬੀ ਹੈ ਪੱਗ ਦੀ। ਸਭ ਤੋਂ ਪਹਿਲਾਂ ਇਹ ਬੇਅਦਬੀ ਦਾ ਪਰਚਾ ਬਣਦਾ ਹੈ ਜਿਹੜੀ ਇਹਨਾਂ ਦੇ ਪੱਗ ਲਾਈ ਹੈ, ਠੀਕ ਹੈ, ਆ ਗੁਰੂ ਸਾਹਿਬ ਦਾ ਗਾਤਰਾ ਪਾਇਆ ਹੋਇਆ ਹੈ, ਇਹਦੀ ਬੇਅਦਬੀ ਹੈ, ਠੀਕ ਹੈ ਨਾ? ਇੱਕ ਅਕਾਲੀ ਹੋ ਕੇ ਇਹ ਇਸ ਚੀਜ਼ ਦੀ ਅਹਿਮੀਅਤ ਨਹੀਂ ਜਾਣਨੀ। ਕਾਹਦੇ ਅਕਾਲੀ ਹੈ ਵੀ ਇਹ? ਇਹ ਚੋਰ ਅਕਾਲੀ ਹੈ। ਤਾਈਓ ਦੇ ਮਾਨ ਸਾਹਿਬ ਨੇ ਇਹਨਾਂ ਦੇ ਉੱਤੇ ਆ ਜਿਹੜੇ ਇਹਨਾਂ ਨੇ ਬਾਬਾ ਜੀ ਦੇ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕੀਤੇ ਹੈ, ਇਹਨਾਂ ਦੇ ਉੱਤੇ ਪਰਚੇ ਹੋਏ ਹੈ, ਕਿਉਂਕਿ ਇਹ ਫੇਕ ਅਕਾਲੀ ਨੇ। ਇਸ ਕਰਕੇ ਆਪਾਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਜੀ।
ਠੀਕ ਹੋ।